ਤੁਸੀਂ ਲੱਦਾਖ ਦੀ ਗੱਲ ਕੀਤੀ, ਕਹਿੰਦੇ ਬਈ ਸੋਨਮ ਵਾਂਗਚੁੱਕ ਨੂੰ ਜਿਹੜਾ ਅਰੈਸਟ ਕਰ ਲਿਆ।
ਸੋਨਮ ਵਾਂਗਚੁੱਕ ਨੂੰ ਉਹ ਤੇ ਹੋਣਾ ਹੀ ਸੀ, ਇਹ ਤੇ ਹੋਣਾ ਹੀ ਸੀਗਾ। ਫਿਰ ਉਹੀ ਗੱਲ ਹੈ ਨਾ ਕਿ ਸਰ, ਇਸ ਦੇਸ਼ ਦੇ ਵਿੱਚ ਗੱਲ ਕਰਨੀ ਗੁਨਾਹ ਹੋ ਗਿਆ। ਸੋਨਮ ਵਾਂਗਚੁੱਕ 1988 ਤੋਂ, ਹੁਣ ਇਹਨਾਂ ਨੇ ਕਮੈਂਟ ਕੀਤਾ, ਮੈਂ ਥੋੜਾ ਤੁਹਾਨੂੰ ਬੈਕਗ੍ਰਾਉਂਡ 'ਚ ਲੈ ਜਾਂਦਾ। ਸੋਨਮ ਵਾਂਗਚੁੱਕ ਆਪਣਾ NGO 1988 ਤੋਂ ਚਲਾ ਰਿਹਾ। ਉਹਦਾ ਮੇਨ ਮੋਟਿਵ ਹੁੰਦਾ ਸਿੱਖਿਆ। 1988 ਤੋਂ ਚੱਲਦਾ NGO foreign funding ਜਾਂ ਵਿਦੇਸ਼ ਤੋਂ ਜਿਹੜਾ ਵੀ ਜੋ ਕੰਟਰੀਬਿਊਸ਼ਨ ਹੈ ਵਸੂਲ ਕਰਦਾ ਹੈ।
ਜੀ।
ਹੁਣ FCRA ਦਾ ਜਿਹੜਾ ਖਾਤਾ ਹੁੰਦਾ ਨਾ ਸਰ, ਮੈਂ ਤੁਹਾਨੂੰ ਇੱਕ ਇੰਟਰਸਟਿੰਗ ਗੱਲ ਦੱਸਾਂ, ਇਹਦਾ ਇੱਕੋ ਹੀ ਅਕਾਊਂਟ ਹੁੰਦਾ, ਇੱਕੋ ਹੀ ਬ੍ਰਾਂਚ ਹੁੰਦੀ ਹੈ ਇੰਡੀਆ ਪੂਰੇ ਚ, ਸੁਣ ਲਿਓ।
ਜੀ।
ਜੋ ਪਾਰਲੀਮੈਂਟ ਸਟਰੀਟ ਦੀ ਬ੍ਰਾਂਚ ਹੈ ਨਾ SBI, ਜਿੱਥੇ ਇਲੈਕਟੋਰਲ ਬੌਂਡ ਦਾ ਸਿਸਟਮ ਹੁੰਦਾ ਸੀ, ਇਹ FCRA ਦੇ ਖਾਤੇ ਉੱਥੇ ਖੁੱਲਦੇ ਨੇ।
ਜੀ ਜੀ।
ਠੀਕ ਹੈ ਜੀ, ਇੱਕੋ ਹੀ ਬ੍ਰਾਂਚ ਹੈ।
ਜੀ ਜੀ।
ਇਹ ਬੜੀ ਇੰਟਰਸਟਿੰਗ ਕਹਾਣੀ ਹੈ। ਸੋਨਮ ਵਾਂਗਚੁੱਕ ਤੇ ਹੁਣ ਦੋਸ਼ ਪਤਾ ਕੀ ਲੱਗ ਰਿਹਾ? ਕਿ ਇਹਨੇ 3 ਲੱਖ ਰੁਪਈਆ ਨਗਦ ਉੱਥੇ ਜਮ੍ਹਾਂ ਕਰਵਾਇਆ, ਜਦ ਕਿ FCRA ਖਾਤੇ ਦੇ ਵਿੱਚ ਤੁਸੀਂ ਨਗਦ ਕੈਸ਼ ਯਾਨੀ ਜਮ੍ਹਾਂ ਨਹੀਂ ਕਰਵਾ ਸਕਦੇ। ਸੋਨਮ ਵਾਂਗਚੁੱਕ ਪਤਾ ਕੀ ਕਹਿੰਦਾ?
ਜੀ।
ਉਹ ਕਹਿੰਦਾ ਜੀ ਕਿ ਅਸੀਂ ਇੱਕ ਬੱਸ ਵੇਚੀ ਸੀ, ਇਹ ਪੈਸਾ ਉਹਦਾ ਹੈ। ਤਾਂ ਉਹ ਕਹਿੰਦੇ ਕਿ ਬਈ ਤੂੰ ਨਗਦ ਕਿਉਂ? ਤਾਂ ਉਹ ਕਹਿੰਦਾ ਹੈ ਕਿ ਬਈ ਦੇਖੋ, ਗੱਲ ਇਹ ਆ ਕਿ ਭਈ ਮੰਨ ਲਓ ਇਹ ਜਿਹੜਾ ਪੈਸਾ ਸੀਗਾ ਇਹ ਆਇਆ ਬਾਹਰੋਂ, ਤੇ ਜੇ ਮੈਂ ਇਹ ਇੱਥੇ ਨਾ ਜਮ੍ਹਾਂ ਕਰਵਾਉਂਦਾ FCRA ਦੇ ਖਾਤੇ ਦੇ ਵਿੱਚ, ਤਾਂ ਫਿਰ ਤੁਸੀਂ ਕਹਿਣਾ ਸੀਗਾ ਕਿ ਸੋਨਮ ਵਾਂਗਚੁੱਕ ਨੇ ਬੱਸ ਖਾ ਲਈ।
ਜੀ, ਹੂੰ ਬਿਲਕੁਲ।
ਜਿਸ ਪੈਸੇ ਨਾਲ ਆਇਆ ਸੀ ਉਸੇ ਖਾਤੇ ਚੋਂ ਮੈਂ ਪੈਸੇ ਪਾਤੇ 3 ਲੱਖ ਰੁਪਈਆ। ਹੁਣ ਇਹਨੂੰ ਕੀ ਕਹੋਗੇ, ਬੇਈਮਾਨੀ ਕਿ ਇਮਾਨਦਾਰੀ? ਇਹ ਤੁਹਾਡੇ ਤੇ ਛੱਡ ਦੇਣਾ ਮੈਂ ਕੋਈ ਸੋਨਮ ਵਾਂਗਚੁੱਕ ਦਾ ਵਕੀਲ ਥੋੜੀ ਹਾਂ।
ਜੀ ਜੀ ਜੀ। ਪਰ ਚਲੋ ਤਰਕ, ਉਹਦਾ ਤਰਕ ਆਪਾਂ ਸਾਹਮਣੇ ਰੱਖਦਾ।
ਬਿਲਕੁਲ, ਉਹਦਾ ਪੱਖ ਤੇ ਸੁਣੋ ਨਾ। 1988 ਤੋਂ ਚੱਲਦਾ ਆਇਆ ਖਾਤਾ ਜਾਂ ਉਹਦਾ ਜੋ ਵੀ ਇੰਨੇ ਸਾਲਾਂ ਤੋਂ, ਉਹ ਸਹੀ ਸੀ।
ਜੀ।
ਅੱਜ ਉਸ ਬੰਦੇ ਨੇ ਝੰਡਾ ਚੱਕ ਲਿਆ, ਮੋਦੀ ਜ਼ਿੰਦਾਬਾਦ ਮੋਦੀ ਜ਼ਿੰਦਾਬਾਦ ਕਹਿਣ ਦੀ ਥਾਂ ਤੇ ਹੱਕ ਮੰਗ ਲਏ। ਅੱਜ ਤੁਹਾਨੂੰ ਪਤਾ ਲੱਗ ਗਿਆ, ਆਖੇ ਜੀ ਸਵੀਡਨ ਤੋਂ 4 ਲੱਖ ਰੁਪਈਆ ਆਇਆ ਜੀ ਸਵੀਡਨ ਤੋਂ। ਕਮਾਲ ਹੈ ਯਾਰ, 4 ਲੱਖ ਰੁਪਈਆ ਤੇ ਇੱਥੇ ਸਾਡਾ ਮੁੰਡਾ ਫੋਨ ਕਰਦਾ ਆਪਦੇ ਕੈਨੇਡਾ ਬੈਠੇ ਚਾਚੇ ਦੇ ਪੁੱਤ ਨੂੰ, ਓਏ ਮੇਰਾ ਬਰਥਡੇ ਆ, ਮੈਂ ਚੱਲਿਆ ਚੰਡੀਗੜ੍ਹ ਕਲੱਬ 'ਚ ਲਿਜਾਣਾ ਮੈਂ ਪੰਜਾਂ ਸੱਤਾਂ ਨੂੰ।
ਜੀ।
ਅਗਲਾ ਕਹਿੰਦਾ ਜਾ ਕਢਾ ਜਾ ਕੇ ਵੈਸਟਰਨ ਯੂਨੀਅਨ ਤੋਂ, ਮੈਂ ਪਾਉਣਾ 4 ਲੱਖ। ਇਹ 4 ਲੱਖ ਰੁਪਈਏ ਦੀ ਕੀ ਵੈਲਿਊ ਹੈ ਸਰ?
ਉਹ ਇੰਨੀ ਵੱਡੀ ਉਹਨਾਂ ਜਿਹੜਾ ਚਲਾ ਰਿਹਾ ਕੰਮ, ਉਹ ਵੀ ਤਾਂ ਦੇਖੋ ਕਿੰਨਾ ਵੱਡਾ।
ਮੈਂ ਉਹੀ ਕਹਿ ਰਿਹਾ ਕਿ ਇਹ ਬੇਹਯਾ ਸਿਸਟਮ ਹੈ ਸਰ, ਆਪਦੀ ਨਾਕਾਮੀ ਨੂੰ ਲੁਕਾਉਣ ਵਾਸਤੇ ਇਹ ਸਭ ਕੁਝ ਕੀਤਾ ਜਾਂਦਾ ਹੈ ਕਿ ਭਾਈ ਨਾਕਾਮੀ ਕੀ ਹੈ ਕਿ ਉਹ ਇੰਨੇ ਸਾਲਾਂ ਤੋਂ ਇਹ ਕੁਝ ਮੰਗ ਰਹੇ ਸਨ, ਤੁਸੀਂ ਗੱਲ ਗੌਲੀ ਨਹੀਂ।
ਜੀ।
ਤੇ ਜਦੋਂ ਹੁਣ ਸ਼ੁਰਲੀ ਧਮਾਕਾ ਬਣ ਗਈ, ਤਾਂ ਤੁਸੀਂ ਉਸ ਚੀਜ਼ ਨੂੰ
ਗੋਲ ਵੀ ਗੱਲ ਵੀ ਕਰ ਰਹੇ ਹੋ।
ਲੁਕਾਉਣ ਵਾਸਤੇ, ਨਕਾਰਨ ਵਾਸਤੇ ਇੱਕ ਨਵੀਂ ਬਣਤ ਬਣਾ ਲਈ ਕਿ ਇਹ ਤੇ ਜੀ ਵਿਦੇਸ਼ੀ ਚੁੱਕਣਾ ਚਾ ਕੇ ਕੰਮ ਕਰਦੇ ਸਨ। ਅਖੀਰ ਆਹੀ ਹੁੰਦਾ ਸਰ।
ਜੀ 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 ਜਟਵੈੜ ਜੀ ਵੀ ਇਹੋ ਗੱਲ ਕਹਿ ਰਹੇ ਨੇ ਕਿ ਲੱਦਾਖ ਵਾਲਾ ਰੌਲਾ ਕਹਿੰਦੇ ਬਹੁਤ ਪੁਰਾਣਾ ਹੈ, ਬਹੁਤ ਟਾਈਮ ਤੋਂ ਚੱਲ ਰਿਹਾ, ਪਰ ਹਿੰਸਾ ਕਰਕੇ ਕਹਿੰਦੇ ਹੁਣ ਸਭ ਦਾ ਧਿਆਨ ਉਸ ਤੇ ਚਲਾ ਗਿਆ।